ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਬੱਸ ਸਟੈਂਡ ਬੰਦ ਕਰਨ ਦੇ ਵਿਰੋਧ ਵਿੱਚ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਅੱਜ ਬਠਿੰਡਾ ਦੇ ਕਈ ਬਾਜ਼ਾਰ ਕੀਤੇ ਗਏ ਬੰਦ। ਗਿਆ ਰੋਸ ਪ੍ਰਦਰਸ਼ਨ। ਬਠਿੰਡਾ ਦੇ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਅੱਜ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਕਈ ਬਾਜ਼ਾਰ ਬੰਦ ਕਰਨ ਦਾ ਐਲਾਨ ਕੀਤਾ ਗਿਆ ਸੀ। ਬਠਿੰਡਾ ਦੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਕਈ ਬਾਜ਼ਾਰ ਬੰਦ ਰਹੇ ਅਤੇ ਬ- ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਅੰਬੇਦਕਰ ਪਾਰਕ ਤੋਂ ਲੈ ਕੇ ਸਦਭਾਵਨਾ ਚੌਂਕ ਤੱਕ ਰੋਸ ਮਾਰਚ ਕੱਢਿਆ ਗਿਆ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਪੱਤਰਕਾਰ ਅਸ਼ੋਕ ਬਾਂਸਲ ਦੀ ਰਿਪੋਰਟ ਦੇ ਵਿੱਚ।
ਨਿਕਲੋ ਬਾਹਰ ਦੁਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਨਿਕਲੋ ਬਾਹਰ ਦੁਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਖੂਨ ਪੀਣੀਆਂ ਜੋਕਾਂ ਦਾ। ਵਾਹ ਵਾਹ, ਚਲੋ।
ਮੈਂ ਗੁਰਪ੍ਰੀਤ ਆਰਟਿਸਟ ਬਠਿੰਡਾ ਜੀ। ਇਹ ਅੱਜ ਬੱਸ ਅੱਡਾ ਸ਼ਹਿਰ ਤੋਂ ਬਾਹਰ ਲਿਜਾਣ ਦਾ ਜਿਹੜਾ ਸਰਕਾਰ ਨੇ ਫੈਸਲਾ ਲਿਆ, ਉਹਦੇ ਵਿਰੋਧ 'ਚ ਸੰਘਰਸ਼ ਚੱਲ ਰਿਹਾ। ਉਹ ਸੰਘਰਸ਼ ਚੱਲਦੇ ਨੂੰ ਅੱਜ ਸੌ ਦਿਨ ਪੂਰੇ ਹੋ ਗਏ। ਤੁਸੀਂ ਆਪ ਸੋਚ ਕੇ ਦੇਖੋ, ਸਰਕਾਰ ਕਿਸ ਨੀਂਦ ਸੁੱਤੀ ਹੋਈ ਹੈ, ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ ਕਿ ਸੌ ਦਿਨ ਹੋਣ ਤੋਂ ਬਾਅਦ ਵੀ ਸਰਕਾਰ ਜਾਗੀ ਨਹੀਂ। ਸਰਕਾਰ ਦਾ ਕੋਈ ਵੀ ਨੁਮਾਇੰਦਾ ਹਜੇ ਤੱਕ ਲੋਕਾਂ ਸੰਘਰਸ਼ ਕਰ ਰਹੇ ਲੋਕਾਂ ਤੱਕ ਆਇਆ ਨਹੀਂ। ਤੁਸੀਂ ਇਹ ਸੋਚੋ ਕਿ ਬੱਸ ਅੱਡਾ ਜਿਹੜਾ ਬਠਿੰਡੇ ਤੋਂ ਬਾਹਰ ਸੱਤ ਕਿਲੋਮੀਟਰ ਦੂਰ ਲਿਜਾਣ ਦੀ ਸੋਚ ਰਹੀ ਹੈ ਸਰਕਾਰ, ਉਹਨੂੰ ਮੈਨੂੰ ਸਮਝ ਨਹੀਂ ਆਉਂਦਾ ਉਹਨਾਂ ਨੂੰ ਤਕਲੀਫ ਕੀ ਹੈ, ਕਿਉਂਕਿ ਬੱਸ ਅੱਡਾ ਹੁਣ ਬਿਲਕੁਲ ਸਹੀ ਥਾਂ ਤੇ ਹੈ। ਦੋ ਵੱਡੇ ਕਾਲਜ, ਪ੍ਰਾਈਵੇਟ ਸੰਸਥਾਨ, ਸਰਕਾਰੀ ਹਸਪਤਾਲ ਤੇ ਜਿੰਨੇ ਵੀ ਸਰਕਾਰੀ ਦਫ਼ਤਰ ਹੈ, ਜਿਹਦੇ 'ਚ ਛੱਬੀ ਦੇ ਕਰੀਬ ਦਫ਼ਤਰ ਹੈ, ਉਹ ਸਾਰੇ ਇੱਥੇ ਬੱਸ ਸਟੈਂਡ ਦੇ ਆਸ-ਪਾਸ ਹੈ। ਤੇ ਸਹੂਲਤਾਂ ਲਈ ਹੁੰਦਾ ਬੱਸ ਅੱਡਾ। ਜਿੱਥੇ ਸ਼ਹਿਰ ਦੀ ਆਬਾਦੀ ਹੁੰਦੀ ਹੈ, ਉਸ ਆਬਾਦੀ ਨੂੰ ਸਹੂਲਤ ਦੇਣ ਲਈ ਬੱਸ ਅੱਡਾ ਬਣਦਾ, ਜਾਂ ਜਿੱਥੇ ਸਹੂਲਤਾਂ ਹੁੰਦੀਆਂ ਉੱਥੇ ਲੋਕਾਂ ਨੂੰ ਲਿਜਾਣ ਲਈ ਬੱਸ ਅੱਡਾ ਬਣਦਾ। ਤਾਂ ਦੋਨੇ ਹੀ ਚੀਜ਼ਾਂ ਇੱਥੇ ਹੈਗੀਆਂ। ਸਹੂਲਤਾਂ ਵੀ ਬੱਸ ਅੱਡੇ ਦੇ ਆਸ-ਪਾਸ ਹੈ ਤੇ ਆਬਾਦੀ ਵੀ ਬੱਸ ਅੱਡੇ ਦੇ ਆਸ-ਪਾਸ ਹੈ। ਤੇ ਜਿੱਥੇ ਸ਼ਹਿਰ ਤੋਂ ਬਾਹਰ ਬੱਸ ਅੱਡਾ ਲਿਜਾਣ ਦੀ ਪਲੈਨਿੰਗ ਕਰ ਰਹੀ ਹੈ ਸਰਕਾਰ, ਉੱਥੇ ਨਾ ਕੋਈ ਆਬਾਦੀ ਹੈ ਤੇ ਨਾ ਕੋਈ ਸਹੂਲਤ ਹੈ। ਅਸੀਂ ਇਹੀ ਕਹਿੰਦੇ ਆ ਕਿ ਇਹਦੇ ਨਾਲ ਸਿਰਫ ਨਾ ਤਾਂ ਸਿਰਫ ਦੁਕਾਨਦਾਰ ਬਰਬਾਦ ਹੋਣਗੇ, ਜਿਨ੍ਹਾਂ ਦੀਆਂ ਦੁਕਾਨਾਂ ਉਸ ਏਰੀਏ ਦੇ ਆਸ-ਪਾਸ ਹੈ, ਜਿਹੜੇ ਵਿਦਿਆਰਥੀ ਆਉਂਦੇ ਆ ਬਾਹਰੋਂ ਪੜ੍ਹਨ, ਰੋਜ਼ ਅੱਠ ਦਸ ਹਜ਼ਾਰ ਵਿਦਿਆਰਥੀ ਕਾਲਜਾਂ ਦਾ, ਸਕੂਲਾਂ ਦਾ ਤੇ ਪ੍ਰਾਈਵੇਟ ਸੰਸਥਾਨਾਂ ਦਾ ਬਾਹਰੋਂ ਆਉਂਦਾ, ਉਹ ਸ਼ਹਿਰ ਕਿਵੇਂ ਪਹੁੰਚੂਗਾ ਬਾਹਰਲੇ ਬੱਸ ਅੱਡੇ ਤੋਂ? ਜਿਹੜੇ ਮਰੀਜ਼, ਚਾਰ ਹਜ਼ਾਰ ਮਰੀਜ਼ ਇਕੱਲੇ ਸਿਵਲ ਹਸਪਤਾਲ ਦਾ, ਜੇ ਸਾਰੇ ਅਸੀਂ ਸਰਕਾਰ ਨੂੰ ਪ੍ਰੋਪਰ ਕਿਲੋਮੀਟਰ ਦੇ ਹਿਸਾਬ ਨਾਲ ਦਿੱਤਾ ਕਿ ਅਠਾਹਠ ਹਸਪਤਾਲ ਹੈ, ਅਠਾਹਠ ਜਿਹੜੇ ਇਸ ਪ੍ਰੈਜ਼ੈਂਟ ਬੱਸ ਅੱਡੇ ਦੇ ਬਿਲਕੁਲ ਨੇੜੇ ਤੇੜੇ ਆ, ਦੋ ਕਿਲੋਮੀਟਰ ਦੇ ਰੇਂਜ 'ਚ ਹੈ, ਤੇ ਉਹ ਬਾਹਰਲੇ ਬੱਸ ਅੱਡੇ ਤੋਂ ਕਿਵੇਂ ਇਲਾਜ ਕਰਾਉਣ ਪਹੁੰਚਣਗੇ? ਗਰੀਬ ਬੰਦਾ ਆਉਂਦਾ ਬਾਹਰੋਂ, ਤਿੰਨ ਸੌ ਰੁਪਈਆ ਤਾਂ ਉਹਦੇ ਕੋਲੇ ਸਾਰੇ ਇਲਾਜ ਲਈ ਹੁੰਦਾ, ਤਿੰਨ ਸੌ ਰੁਪਈਆ ਆਟੋ ਵਾਲੇ ਨੂੰ ਦੇ ਦੂਗਾ। ਜਿੱਥੇ ਸਰਕਾਰ ਨੇ ਇੱਕ ਜਵਾਬ ਦਿੱਤਾ ਸਾਨੂੰ, ਉਹਨਾਂ ਨੇ ਇਹ ਕਿਹਾ ਕਿ ਅਸੀਂ ਪ੍ਰਾਈਵੇਟ ਟਰਾਂਸਪੋਰਟ ਚਲਾਵਾਂਗੇ ਇੱਥੇ, ਅਸੀਂ ਸ਼ਹਿਰ 'ਚ ਲੋਕਾਂ ਨੂੰ ਲਿਆਉਣ ਲਈ ਪ੍ਰਾਈਵੇਟ ਗੱਡੀਆਂ ਚਲਾਵਾਂਗੇ। ਅਸੀਂ ਸਰਕਾਰ ਨੂੰ ਪੁੱਛਦੇ ਹਾਂ ਕਿ ਜੇ ਪੰਦਰਾਂ ਵੀਹ ਹਜ਼ਾਰ ਬੰਦਾ ਰੋਜ਼ ਆਉਂਦਾ, ਪੈਂਤੀ ਸੀਟਰ ਗੱਡੀ ਹੁੰਦੀ ਹੈ, ਇਲੈਕਟ੍ਰਿਕ ਗੱਡੀਆਂ ਜਿਹੜੀਆਂ ਚਲਾਉਣ ਦੀ ਗੱਲ ਕਰ ਰਹੇ ਆ, ਉਸ ਹਿਸਾਬ ਨਾਲ ਤਾਂ ਹਜ਼ਾਰਾਂ ਬੱਸਾਂ ਚਾਹੀਦੀਆਂ। ਤੇ ਜਿਹੜੀਆਂ ਪਹਿਲਾਂ ਬੱਸਾਂ ਚਲਾਈਆਂ ਸੀ, ਉਹ ਬੱਸਾਂ ਫੇਲ ਆ ਪੂਰੀਆਂ, ਉਹਨਾਂ ਦੇ ਟਾਇਰ ਪਵਾਉਣ ਨੂੰ ਪੈਸੇ ਨਹੀਂ, ਇੱਟਾਂ ਲਾ ਕੇ ਖੜਾਈਆਂ ਹੋਈਆਂ ਬੱਸ ਅੱਡੇ ਜਾ ਕੇ ਦੇਖ ਸਕਦੇ ਹੋ। ਪੀਆਰਟੀਸੀ ਦੇ ਮੁਲਾਜ਼ਮ ਹੜਤਾਲ ਕਰੀ ਜਾਂਦੇ ਆ। ਪੀਆਰਟੀਸੀ ਦੇ ਮੁਲਾਜ਼ਮ ਹੈ ਜਿਹੜੇ, ਉਹਨਾਂ ਨੂੰ ਤਨਖਾਹਾਂ ਦੇਣ ਲਈ ਸਰਕਾਰ ਕੋਲੇ ਪੈਸੇ ਨਹੀਂ, ਫਿਰ ਬੱਸਾਂ ਕਿਵੇਂ ਚਲਾਉਣਗੇ? ਦੂਜੀ ਗੱਲ ਇਹ ਕਿ ਬੱਸ ਅੱਡਾ ਬਾਹਰ ਲਿਜਾਣਾ ਹੀ ਕਿਉਂ ਹੈ? ਕਿਉਂ ਉੱਥੇ ਕੁਝ ਪ੍ਰਾਈਵੇਟ ਧਨਾਢਾਂ ਦੀਆਂ ਕਲੋਨੀਆਂ, ਉੱਥੇ ਜ਼ਮੀਨਾਂ ਦੇ ਰੇਟ ਵਧਾਉਣੇ ਆ। ਨਹੀਂ ਤਾਂ ਵੱਡੇ ਵੱਡੇ ਸ਼ਹਿਰਾਂ ਦੀਆਂ ਉਦਾਹਰਨਾਂ ਲੈ ਲਓ, ਅੰਮ੍ਰਿਤਸਰ ਲੈ ਲਓ, ਲੁਧਿਆਣਾ ਲੈ ਲਓ, ਉਹਨਾਂ ਦੇ ਬੱਸ ਅੱਡੇ ਸ਼ਹਿਰਾਂ ਦੇ ਵਿੱਚ ਹੈ। ਤੇ ਦੁਨੀਆ ਦਾ ਜਿਹੜਾ ਸਭ ਤੋਂ ਬਿਜ਼ੀ ਸ਼ਹਿਰ ਹੈ, ਸਭ ਤੋਂ ਡਿਵੈਲਪਡ ਨਿਊਯਾਰਕ, ਉਹਦਾ ਜਿਹੜਾ ਸਭ ਤੋਂ ਬਿਜ਼ੀ ਏਰੀਆ ਟਾਈਮ ਸਕੁਅਰ, ਉੱਥੋਂ ਦਾ ਬੱਸ ਅੱਡਾ ਟਾਈਮ ਸਕੁਅਰ 'ਚ। ਸੋ ਇਦਾਂ ਦੀ ਕੋਈ ਉਦਾਹਰਨ ਨਹੀਂ ਕਿ ਡਿਵੈਲਪਮੈਂਟ ਕਰਨ ਲਈ ਬੱਸ ਅੱਡਾ ਬਣਾਇਆ ਜਾਵੇ।
ਗੁਰਪ੍ਰੀਤ ਜੀ, ਜਿਹੜੀਆਂ ਪਹਿਲਾਂ ਇਹਨਾਂ ਨੇ ਬੱਸਾਂ ਚਲਾਈਆਂ ਸੀ, ਉਹ ਕਿਰਾਇਆ ਲੈ ਕੇ ਵੀ ਚੱਲਦੀਆਂ ਸੀ, ਪਰ ਉਹ ਫੇਲ ਹੋ ਗਈਆਂ, ਫਿਰ ਵਾਲੀਆਂ ਕਿਵੇਂ ਚੱਲ ਜਾਣਗੀਆਂ?
ਬਿਲਕੁਲ, ਸਰਕਾਰ ਕਹਿ ਰਹੀ ਹੈ ਫ੍ਰੀ ਬੱਸਾਂ ਚਲਾਵਾਂਗੇ। ਫ੍ਰੀ ਬੱਸਾਂ ਦਾ ਕਨਸੈਪਟ ਵੈਸੇ ਹੀ ਗਲਤ ਹੈ। ਇਹਨਾਂ ਤੋਂ ਜਿਹੜੀਆਂ ਜਿਹੜੀਆਂ ਬੱਸਾਂ ਦੀ ਮੈਂ ਗੱਲ ਕੀਤੀ ਹੈ, ਦੋ ਵਾਰੀ ਬੱਸਾਂ ਚੱਲੀਆਂ, ਇੱਕ ਵਾਰੀ ਵੱਡੀਆਂ ਚੱਲੀਆਂ, ਇੱਕ ਵਾਰੀ ਲਾਲ ਰੰਗ ਦੀਆਂ ਛੋਟੀਆਂ ਬੱਸਾਂ ਚੱਲੀਆਂ। ਦੋਨੋਂ ਵਾਰੀ ਸਰਕਾਰ ਦਾ ਪ੍ਰਯੋਗ ਫੇਲ ਹੋਇਆ, ਦੋਨੋਂ ਵਾਰੀ ਉਹ ਬੱਸਾਂ ਖੜ ਗਈਆਂ। ਹੁਣ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਕਿਸੇ ਬੱਸ ਦੀ ਉਹਨਾਂ ਚੋਂ ਬੈਟਰੀ ਹੈ ਨਹੀਂ, ਉਹਨਾਂ ਚੋਂ ਕਿਸੇ ਬੱਸ ਦੇ ਟਾਇਰ ਹੈ ਨਹੀਂ, ਤੇ ਪੀਆਰਟੀਸੀ ਦੇ ਮੁਲਾਜ਼ਮਾਂ ਨੂੰ ਦੇਣ ਲਈ ਤਨਖਾਹ ਹੈ ਨਹੀਂ। ਸੋ ਜੇ ਪੈਸੇ ਲੈ ਕੇ ਵੀ ਨਹੀਂ ਬੱਸਾਂ ਚਲਾ ਸਕੇ, ਮੁਫਤ 'ਚ ਬੱਸਾਂ ਚਲਾਉਣਾ ਤਾਂ ਹਾਸੋਹੀਣੀ ਗੱਲ ਹੈ। ਪਟਿਆਲੇ ਪ੍ਰਯੋਗ ਫੇਲ ਹੋ ਚੁੱਕਿਆ।
ਪਟਿਆਲੇ ਦੋ ਬੱਸ ਅੱਡਿਆਂ ਦਾ ਕਨਸੈਪਟ ਦਿੱਤਾ ਸੀ, ਲੋਕਲ ਟਰਾਂਸਪੋਰਟ ਦਾ ਕਨਸੈਪਟ ਦਿੱਤਾ ਸੀ। ਦੋਨੋਂ ਕਨਸੈਪਟ ਤੋਂ ਸਰਕਾਰ ਬੱਸ ਅੱਡਾ ਬਣਨ ਤੋਂ ਬਾਅਦ ਮੁੱਕਰ ਗਈ।
ਜਦੋਂ ਲੁਧਿਆਣੇ 'ਚ ਬੱਸ ਅੱਡਾ ਹੈ, ਅੰਦਰ ਹੈ, ਐਡਾ ਵੱਡਾ ਸ਼ਹਿਰ ਹੈ, ਅੰਮ੍ਰਿਤਸਰ
ਮੈਂ ਉਹੀ ਬੇਨਤੀ ਕੀਤੀ ਸੀ ਜੀ ਕਿ ਲੁਧਿਆਣੇ ਬਿਲਕੁਲ ਪੰਜਾਬ ਦਾ ਸਭ ਤੋਂ ਵੱਧ ਆਬਾਦੀ ਵਾਲਾ ਵਪਾਰੀ ਸ਼ਹਿਰ ਹੈ ਲੁਧਿਆਣਾ, ਅੰਮ੍ਰਿਤਸਰ ਵੀ ਬਹੁਤ ਟਰਾਂਸਪੋਰਟ ਵਾਲਾ ਸ਼ਹਿਰ ਹੈ। ਉਹਨਾਂ ਦੋਨਾਂ ਸ਼ਹਿਰਾਂ ਦੇ ਬੱਸ ਅੱਡੇ ਸ਼ਹਿਰ ਦੇ ਵਿੱਚ ਹੈ ਤੇ ਪਟਿਆਲੇ ਵਾਲਾ ਪ੍ਰਯੋਗ ਫੇਲ ਹੋ ਚੁੱਕਿਆ। ਸੋ ਜਿਹੜਾ ਪ੍ਰਯੋਗ ਕਾਮਯਾਬ ਹੈ ਪਟਿ ਅੰਮ੍ਰਿਤਸਰ ਵਾਲਾ ਜਾਂ ਲੁਧਿਆਣੇ ਵਾਲਾ, ਉਹਨੂੰ ਫੋਲੋ ਕਰਨਾ ਹੁੰਦਾ ਜਾਂ ਜਿਹੜਾ ਫੇਲ ਹੋ ਚੁੱਕਿਆ ਪ੍ਰਯੋਗ। ਪਟਿਆਲੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਬੱਸ ਅੱਡਾ ਬਾਹਰ ਲਿਜਾ ਰਹੇ ਹਾਂ ਵੀ ਟ੍ਰੈਫਿਕ ਹੈ। ਤੁਸੀਂ ਖਬਰਾਂ ਪੜ੍ਹ ਲਿਓ, ਉੱਥੇ ਪਟਿਆਲੇ ਬੱਸ ਅੱਡੇ ਦੇ ਬਾਹਰ ਟ੍ਰੈਫਿਕ ਇੰਨੀ ਹੈ, ਇੰਨਾ ਜਾਮ ਲੱਗਦਾ ਕਿ ਉਹਨੂੰ ਹਟਾਉਣ ਲਈ ਮੁਹਿੰਮਾਂ ਚਲਾਈਆਂ ਜਾਂਦੀਆਂ। ਸੋ ਜਿਹੜੇ ਕਾਰਨ ਕਰਕੇ ਬੱਸ ਅੱਡਾ ਬਾਹਰ ਲੈ ਕੇ ਗਈ ਸੀ, ਉਹ ਕਾਰਨ ਤੋਂ ਉਵੇਂ ਦਾ ਉਵੇਂ ਹੀ ਹੈ। ਇੱਥੇ ਬਠਿੰਡੇ ਵਾਲਾ ਬੱਸ ਅੱਡਾ ਪੰਦਰਾਂ ਕਿੱਲਿਆਂ ਦੇ ਵਿੱਚ ਬਣਿਆ ਹੋਇਆ। ਬਠਿੰਡੇ ਦੇ ਬੱਸ ਅੱਡੇ ਦੇ ਬਾਹਰ ਅੱਸੀ ਫੁੱਟ ਦੀ ਸੜਕ ਹੈ ਤੇ ਨਾਲ ਸੱਤਰ ਫੁੱਟ ਦੀ ਖਾਲੀ ਜਗ੍ਹਾ ਪਈ ਹੈ ਸਰਕਾਰੀ, ਜੋ ਨਾਲ ਬੱਸ। ਅਸੀਂ ਪੂਰਾ ਦਾ ਨਕਸ਼ਾ ਬਣਾ ਕੇ ਏਡੀਸੀ ਮੈਡਮ ਨੂੰ ਦਿੱਤਾ ਕਿ ਜੇ ਬੁਲਾ ਲੈਣ ਤਾਂ ਬਠਿੰਡੇ ਦੀ ਨਹੀਂ, ਇਕੱਲੇ ਪੰਜਾਬ ਦੀ ਸਭ ਤੋਂ ਵੱਡੀ ਸੜਕ ਹੋਊਗੀ ਇਹ ਬੱਸ ਅੱਡੇ ਦੇ ਬਾਹਰ। ਆਟੋ ਵਾਲੇ ਵੀਰ ਹੈ, ਉਹਨਾਂ ਨੂੰ ਥੋੜਾ ਸੰਗਠਿਤ ਕਰਨ ਦੀ ਲੋੜ ਹੈ, ਉਹਨਾਂ ਨੂੰ ਥੋੜਾ ਵਿਵਸਥਿਤ ਕਰਨ ਦੀ ਲੋੜ ਹੈ। ਇਹ ਜਾਮ ਲੱਗ ਹੀ ਨਹੀਂ ਸਕਦਾ।